Cabinet ਮੰਤਰੀ ਪੰਜਾਬ ਸ਼੍ਰੀ ਤਰਨਪ੍ਰੀਤ ਸਿੰਘ ਸੌਂਦ ਨੇ ਮੰਗਲਵਾਰ ਨੂੰ ਮਹਾਰਾਜਾ Jassa singh Ramgarhia ਬੱਸ ਸਟੈਂਡ Khanna ਤੇ ਸਥਿਤ ਮਹਾਰਾਜਾ Jassa singh Ramgarhia ਜੀ ਦੀ ਘੋੜੇ ਤੇ ਸਵਾਰ ਪ੍ਰਤਿਮਾ ਦਾ ਉਦਘਾਟਨ ਕੀਤਾ। ਪੰਜਾਬ ਸਰਕਾਰ ਵੱਲੋਂ ਇਸ ਪ੍ਰਤਿਮਾ ਨੂੰ ਤਿਆਰ ਕਰਵਾਉਣ ਲਈ 12.5 ਲੱਖ ਰੁਪਏ ਦੀ ਲਾਗਤ ਆਈ ਹੈ। ਇਹ ਪ੍ਰਤਿਮਾ ਮੂਰਤੀਕਾਰ ਜਸਵਿੰਦਰ ਸਿੰਘ ਮਹਿੰਦੀਪੁਰ ਵੱਲੋਂ ਤਿਆਰ ਕੀਤੀ ਗਈ ਹੈ। ਸ੍ਰੀ ਤਰਨਪ੍ਰੀਤ ਸਿੰਘ ਸੌਂਦ ਨੇ ਬੱਸ ਸਟੈਂਡ Khanna ਵਿਖੇ ਮਹਾਰਾਜਾ Jassa singh Ramgarhia ਦੀ ਪ੍ਰਤਿਮਾ ਸਥਾਪਿਤ ਕਰਨ ਤੇ ਵਧਾਈ ਦਿੰਦਿਆਂ ਕਿਹਾ ਕਿ ਇਸ ਬੱਸ ਸਟੈਂਡ ਦਾ ਕੰਮ ਪੁਰਾਣੀਆਂ ਸਰਕਾਰਾਂ ਦੇ ਸਮੇਂ ਤੋਂ ਅੱਧ ਵਿਚਕਾਰ ਰੁਕਿਆ ਹੋਇਆ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਕੰਮ ਨੂੰ ਪੂਰਾ ਕੀਤਾ।
ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਅੱਜ ਤੁਸੀਂ ਇੱਕ ਬਹੁਤ ਖੁਸ਼ੀ ਦੇ ਮੌਕੇ ਤੇ ਇਕੱਤਰਿਤ ਹੋਏ ਹੋ। ਜੋ Khanna ਦਾ ਜਿਹੜਾ ਬੱਸ ਸਟੈਂਡ ਹੈ, Khanna ਦਾ ਬੱਸ ਸਟੈਂਡ, ਉੱਥੇ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਉਹਨਾਂ ਦੀ ਜਿਹੜੀ ਪ੍ਰਤਿਮਾ ਉਹ ਸਥਾਪਿਤ ਕੀਤੀ ਗਈ ਹੈ। ਇਸ ਬੱਸ ਸਟੈਂਡ ਦਾ ਕੰਮ ਹੈ ਜਿਹੜਾ ਉਹ ਪੁਰਾਣੀਆਂ ਸਰਕਾਰਾਂ ਜਾਂਦੀਆਂ ਹੋਈਆਂ ਵਿੱਚ ਵਿਚਾਲੇ ਛੱਡ ਕੇ ਚਲੇ ਗਈਆਂ ਸੀ। ਜਿਸ ਵਕਤ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਬਣੀ ਹੈ, ਉਸੇ ਦਿਨ ਤੋਂ ਲੈ ਕੇ ਹੁਣ ਤੱਕ ਜਿੰਨੇ ਪੁਰਾਣੀਆਂ ਸਰਕਾਰਾਂ ਦੇ ਵਿੱਚ ਛੱਡ ਕੇ ਗਏ ਹੋਏ ਪ੍ਰੋਜੈਕਟ ਸੀ, ਜਿਹੜਾ ਕਿ ਸਿਰਫ ਤੇ ਸਿਰਫ ਉਹਨਾਂ ਨੇ ਸ਼ਿਲਾਨਿਆਸ ਕਰਤਾ ਸੀ, ਨੀਂਹ ਪੱਥਰ ਧਰਤਾ ਸੀ, ਬਟ ਉਸ ਤੋਂ ਬਾਅਦ ਚੋਂ ਉਰੇ ਕਿਸੇ ਵੀ ਕਿਸਮ ਦੀ ਕੋਈ ਇੱਕ ਇੱਟ ਨਹੀਂ ਸੀ ਉਹਨਾਂ ਤੋਂ ਲੱਗੀ। ਇਹ ਕੰਮ ਜਿਹੜਾ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਜੋ ਰਹਿਨੁਮਾਈ ਦੇ ਹੇਠ ਇਹ ਜਿਹੜਾ ਬੱਸ ਸਟੈਂਡ ਹੈ ਜਿਹੜਾ, ਇਹ ਪਹਿਲਾਂ ਤਾਂ ਬੱਸ ਸਟੈਂਡ ਕੰਪਲੀਟ ਕੀਤਾ ਗਿਆ। ਇਹ ਬਹੁਤ ਹੀ ਸ਼ਾਨਦਾਰ, ਬਹੁਤ ਹੀ ਸੋਹਣਾ ਬੱਸ ਸਟੈਂਡ ਇਹ ਬਣਾ ਕੇ ਤਿਆਰ ਕੀਤਾ ਗਿਆ। ਫਿਰ ਉਸ ਤੋਂ ਬਾਅਦ ਚੋਂ ਜਿਹੜੇ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਸਾਹਿਬ ਦੀ ਜਿਹੜੀ ਪ੍ਰਤਿਮਾ ਹੈ, ਉਹ ਪੂਰੀ ਅੱਜ ਭਾਈਚਾਰੇ ਵੱਲੋਂ ਇਕੱਠੇ ਹੋ ਕੇ ਅੱਜ ਉਰੇ ਪ੍ਰਤਿਮਾ ਸਥਾਪਿਤ ਕੀਤੀ ਗਈ ਤੇ ਅੱਜ ਉਸ ਦਾ ਉਦਘਾਟਨ ਰਸਮੀ ਤੌਰ ਤੇ ਕੀਤਾ ਗਿਆ। ਮੈਂ ਇਸ ਗੱਲ ਲਈ ਸਮੂਹ ਸ਼ਹਿਰ ਵਾਸੀਆਂ ਨੂੰ, Khanna ਸ਼ਹਿਰ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਬਹੁਤ ਵੱਡੀ ਦੇਣ ਬਾਬਾ Jassa singh Ramgarhia ਜੀ ਦੀ ਸੀ ਕਿ ਜਿਸ ਵਕਤ ਪੁਰਾਣੇ ਸਮਿਆਂ ਦੇ ਵਿੱਚ ਜ਼ਾਲਮ ਰਾਜਿਆਂ ਦੇ ਖਿਲਾਫ, ਪੁਰਾਣੇ ਰਾਜਿਆਂ ਦੇ ਖਿਲਾਫ ਜਦੋਂ ਸੰਘਰਸ਼ ਦਾ ਦੌਰ ਚੱਲ ਰਿਹਾ ਸੀ, ਤਾਂ ਬਾਬਾ ਬਘੇਲ ਸਿੰਘ ਜੀ ਦੇ ਨਾਲ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਸਾਹਿਬ, ਤਿੰਨੇ ਜਰਨੈਲਾਂ ਨੇ ਜਾ ਕੇ ਦਿੱਲੀ ਦੇ ਤਖਤ ਦੇ ਉੱਤੇ ਹੱਲਾ ਬੋਲ ਕੇ ਦਿੱਲੀ ਫਤਿਹ ਕੀਤੀ ਸੀ। ਔਰ ਇਹਨਾਂ ਦੇ ਨਾਮ ਦੇ ਉੱਤੇ ਅੱਜ 30,000 ਸਿੰਘਾਂ ਦਾ ਜੋ ਜੱਥਾ ਗਿਆ ਸੀ, ਉੱਥੇ 30 ਹਜ਼ਾਰੀ ਕੋਟ ਵੀ ਬਣੀ ਹੋਈ ਹੈ 30 ਹਜ਼ਾਰੀ ਦੇ ਨਾਂ ਤੇ। ਸੋ ਉਸ ਮਹਾਨ ਜਰਨੈਲਾਂ ਨੂੰ ਜਿਨ੍ਹਾਂ ਨੇ ਸਿੱਖ ਮਿਸਲਾਂ ਚਲਾਈਆਂ, ਭਾਵੇਂ ਜਦੋਂ ਉਸ ਸਮੇਂ ਦੇ ਵਿੱਚ ਭਾਵੇਂ ਜਿਹੜੀਆਂ ਮਿਸਲਾਂ ਸੀ ਉਹ ਆਪੋ ਆਪਣਾ ਜਾਣੀ ਕਿ ਕੰਮ ਦੇਖ ਰਹੀਆਂ ਸੀ, ਕਾਰ ਪਰਿਵਾਰ ਦੇਖਦੀਆਂ ਸੀਗੀਆਂ, ਪਰ ਜਦੋਂ ਕਦੇ ਪੰਜਾਬ ਦੇ ਮਸਲਿਆਂ ਦੀ ਗੱਲ ਆਉਂਦੀ ਸੀ, ਪੰਜਾਬ ਦੇ ਮੁੱਦਿਆਂ ਦੀ ਗੱਲ ਆਉਂਦੀ ਸੀ ਉਸ ਵਕਤ ਵੀ, ਤਾਂ ਉਹ ਸਾਰੀਆਂ ਮਿਸਲਾਂ ਇਕਜੁੱਟ ਹੋ ਕੇ ਆਪਣੇ ਪੰਜਾਬ ਦੀ, ਆਪਣੇ ਧਰਮ ਦੀ ਰਾਖੀ ਦੇ ਲਈ ਜੰਗ ਲੜਦੀਆਂ ਸੀ। ਔਰ ਜਿਹੜੇ ਬਾਹਰੋਂ ਹੋਰਾਂ ਮੁਲਕਾਂ ਤੋਂ ਇਸ ਦੇਸ਼ ਦੀ ਇੱਜ਼ਤ ਦੇ ਉੱਤੇ, ਇਸ ਦੇਸ਼ ਦੀ ਸੰਸਕ੍ਰਿਤੀ ਦੇ ਉੱਤੇ, ਅਜ਼ਮਤ ਦੇ ਉੱਤੇ, ਸਾਡੇ ਦੇਸ਼ ਦੇ ਜੋ ਸਾਡੇ ਮਤਲਬ ਕਿ ਧਰਮ ਮੰਦਰ ਨੇ, ਸਾਡੇ ਗੁਰੂ ਘਰ ਨੇ, ਜਿਹੜੇ ਉਹਨਾਂ ਦੇ ਉੱਤੇ ਹਮਲਾਵਰ ਆਉਂਦੇ ਸੀ, ਤਾਂ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇ ਕੇ ਸਾਡੇ ਜਿਹੜੇ ਕੌਮ ਦੇ ਜਰਨੈਲ ਸੀ, ਇਹ ਉਹਨਾਂ ਨੂੰ 21 ਦਾ 51 ਪਾ ਕੇ ਵਾਪਸ ਤੋਰਿਆ ਕਰਦੇ ਸੀ। ਸੋ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ, ਉਹ ਹਾਸ਼ੀਏ ਤੇ ਵੀ ਨਹੀਂ ਰਹਿੰਦੀਆਂ, ਉਹ ਹਿਸਟਰੀ ਤੋਂ ਡਿਲੀਟ ਹੋ ਜਾਂਦੀਆਂ। ਸੋ ਇਸ ਕਰਕੇ ਬੜੀ ਵੱਡੀ ਹਿਸਟਰੀ ਹੈ, ਬਹੁਤ ਵੱਡੀ ਸਾਡੀ ਹਿਸਟਰੀ ਹੈ, ਬੜੀ ਮਹਾਨ ਹਿਸਟਰੀ ਹੈ ਕਿ ਅਸੀਂ ਚਾਹੇ ਅਬਦਾਲੀ ਆਏ ਹੋਣ, ਚਾਹੇ ਦੁਰਾਨੀ ਆਏ ਹੋਣ, ਚਾਹੇ ਕੋਈ ਵੀ ਉਸ ਸਮੇਂ ਦੇ ਉਹ ਕਰੂਅਲ, ਕਰੂਅਲ ਮਤਲਬ ਜਾਬਰ ਜ਼ੁਲਮ ਕਰਨ ਵਾਲੇ ਉਹ ਰਾਜੇ ਆਏ ਹੋਣ, ਜਿਨ੍ਹਾਂ ਨੇ ਆ ਕੇ ਸਾਡੇ ਦੇਸ਼ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਨੇ ਆ ਕੇ ਦੇਸ਼ ਦੀ ਸਾਡੀ ਸੰਸਕ੍ਰਿਤੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਖਿਲਾਫ ਸਾਡੇ ਯੋਧੇ ਡਟ ਕੇ ਹਮੇਸ਼ਾ ਲੜੇ ਨੇ, ਜਾਨਾਂ ਵਾਰੀਆਂ, ਪਰਿਵਾਰ ਵਾਰੇ ਨੇ, ਟੋਟੇ ਟੋਟੇ ਕਰਾ ਕੇ ਗਲਾਂ 'ਚ ਹਾਰ ਪਵਾਏ ਨੇ ਮਾਵਾਂ ਨੇ ਬੱਚਿਆਂ ਦੇ ਆਪਣੇ। ਸੋ ਐਸੇ ਜਰਨੈਲਾਂ ਨੂੰ ਯਾਦ ਕਰਦੇ ਹੋਏ, ਤਾਂ ਅੱਜ ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਤੁਸੀਂ ਦੇਖਿਆ ਹੋਊਗਾ ਕਿ ਐਡੀ ਵੱਡੀ ਪ੍ਰਤਿਮਾ ਜਿਹੜੀ ਹੈ ਬਾਬਾ Jassa singh Ramgarhia ਜੀ ਦੀ, ਅੱਜ ਉਹਦੇ ਸਥਾਪਿਤ ਕੀਤੀ ਗਈ ਹੈ। ਸੋ ਮੈਂ ਪੂਰੇ ਭਾਈਚਾਰੇ ਨੂੰ ਅੱਜ ਦੇ ਇਸ ਮਹਾਨ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਪਰਮਾਤਮਾ ਅੱਗੇ, ਵਾਹਿਗੁਰੂ। ਜਿਹੜਾ ਸਾਡੇ ਖੰਨੇ ਦਾ ਸਥਾਪਿਤ ਹੁੰਦਾ ਹੈ, ਉਦੋਂ ਜਦੋਂ ਕਾਂਗਰਸ ਦੀ ਸਰਕਾਰ ਸੀ ਖੰਨੇ ਦੇ ਅੰਦਰ, ਉਸ ਵਕਤ 5 ਵਾਰ ਅਖਬਾਰ 'ਚ ਖਬਰ ਲੱਗੀ ਸੀ ਕਿ Khanna ਸਭ ਤੋਂ ਗੰਦੇ ਸ਼ਹਿਰਾਂ ਦੇ ਵਿੱਚ ਆਉਂਦਾ ਹੈ। ਬਿਲਕੁਲ। ਇਹਦੀ ਪੋਲਿਊਸ਼ਨ ਦੇ ਵਿੱਚ ਇਹ ਸਭ ਤੋਂ ਗੰਦੇ ਸ਼ਹਿਰਾਂ 'ਚ ਭਾਰਤ 'ਚ ਆਉਂਦਾ ਸੀ। ਅੱਜ 3 ਸਾਲਾਂ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਾਡੇ ਯਤਨਾਂ ਸਦਕਾ, ਸਾਡੀ ਟੀਮ ਦੇ ਯਤਨਾਂ ਸਦਕਾ, ਸਾਡੀ ਚੰਗੀ ਸੋਚ, ਆਪਣੇ ਸ਼ਹਿਰ ਪ੍ਰਤੀ ਸੋਚ ਦੇ ਸਦਕਾ ਅੱਜ ਇਹੀ Khanna ਹੈ ਜਿਹੜਾ ਕਿ ਸਭ ਤੋਂ ਸਾਫ਼ ਸ਼ਹਿਰਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਨੰਬਰ 1 ਤੇ ਟੌਪ ਤੇ ਆਂਦਾ, ਜਿਹਦਾ AQI ਹੈ ਜਿਹੜਾ ਹਮੇਸ਼ਾ 100 ਤੋਂ ਥੱਲੇ ਥੱਲੇ ਰਹਿੰਦਾ ਜੀ। ਸੋ ਬਹੁਤ ਬਹੁਤ ਧੰਨਵਾਦ ਜੀ।
ਮੰਤਰੀ ਜੀ, ਇੱਕ ਹੋਰ ਹੈ, ਬਹੁਤ ਬੜਾ ਬੱਸ ਸਟੈਂਡ ਬਣਿਆ ਹੋਇਆ, ਬਹੁਤ ਖੂਬਸੂਰਤ ਬੱਸ ਸਟੈਂਡ ਤੁਹਾਡੀ ਉਹ 'ਚ ਬਣਾਇਆ, ਲੇਕਿਨ ਜਿਹੜੀ ਦਿੱਲੀ ਜਾਂਦੀਆਂ ਬੱਸਾਂ ਨੇ, ਉਹ ਅੱਜ ਵੀ ਤੁਸੀਂ ਬੜਾ ਸੰਘਰਸ਼ ਕੀਤਾ ਸੀ ਉਹਦੇ ਵਾਸਤੇ, ਅੱਜ ਵੀ ਜਿਹੜਾ ਹੈ ਸਮਾਧੀ ਰੋਡ ਦੇ ਉੱਪਰ ਬੱਸਾਂ ਖੜਦੀਆਂ ਨੇ ਔਰ ਬਹੁਤ ਜ਼ਿਆਦਾ ਜਿਹੜਾ ਹੈ।
ਨਹੀਂ, ਬਿਲਕੁਲ ਨਹੀਂ, ਗਲਤ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਸਾਰੀਆਂ ਬੱਸਾਂ ਜਿਹੜੀਆਂ ਹੈਗੀਆਂ ਨੇ ਉਹ ਸਮਾਧੀ ਰੋਡ ਤੋਂ ਅਗਲੇ ਪਾਸੇ ਸ਼ਿਫਟ ਕਰ ਦਿੱਤੀਆਂ ਗਈਆਂ।
ਆ ਮਤਲਬ ਬੱਸ ਸਟੈਂਡ 'ਚ ਨਾ ਆਉਂਦੀਆਂ ਜੀ ਉਹ, ਮਤਲਬ ਬੱਸ ਸਟੈਂਡ ਦੇ ਵਿੱਚ।
ਕਿਵੇਂ? ਉਹ ਬੱਸ ਸਟੈਂਡ 'ਚ ਮੈਂ ਇੱਕ ਤੁਹਾਨੂੰ ਸਵਾਲ ਪੁੱਛਣਾ, ਕਿੰਨਾ ਇੱਕ ਲੌਜੀਕਲ ਤੁਸੀਂ ਕੁਐਸਚਨ ਪੁੱਛ ਰਹੇ ਹੋ ਕਿ ਖੰਨੇ ਦੇ ਅੰਦਰ ਤਾਂ ਪਹਿਲਾਂ ਜਾਮ ਦੀ ਐਡੀ ਵੱਡੀ ਪ੍ਰੋਬਲਮ ਹੈ। ਪਹਿਲਾਂ ਤੁਸੀਂ ਚਾਹੁੰਦੇ ਹੋ ਕਿ ਲੁਧਿਆਣੇ ਤੋਂ ਆਈਆਂ ਬੱਸਾਂ ਪਹਿਲਾਂ ਅਮਰੋਹ ਰੋਡ ਤੋਂ ਯੂ ਟਰਨ ਲੈਣ, ਅੱਡੇ 'ਚ ਆਉਣ, ਪਹਿਲਾਂ ਤਾਂ ਉੱਥੋਂ ਜਾਮ ਲੱਗੇ, ਫਿਰ ਅੱਡੇ ਤੋਂ ਜਾ ਕੇ ਲਲਹੇੜੀ ਰੋਡ ਚੌਂਕ ਤੋਂ ਯੂ ਟਰਨ ਲੈਣ, ਉੱਥੇ ਜਾਮ ਲੱਗੇ। ਵੀ ਐਡਾ ਲੰਬਾ ਜਾਮ ਦੇ ਗੇੜ ਦੇ ਵਿੱਚ ਪਾ ਕੇ ਇਹ ਐਡਾ ਸਰਕਟ ਤਿਆਰ ਕਰਨ ਦੀ ਬਜਾਏ ਅਸੀਂ ਜਿਹੜਾ ਇਹਦੇ ਲਈ ਸਟਾਪੇਜ ਆ, ਜਿਹੜਾ ਟੈਂਪਰੇਰੀ ਸਟਾਪੇਜ ਆ, ਅਸੀਂ ਪਰਲੇ ਪਾਸੇ ਬਣਾਇਆ। ਸੋ ਇਸ ਗੱਲ ਦੇ ਉੱਤੇ ਉਲਟਾ ਸ਼ਲਾਘਾ ਕਰਨੀ ਚਾਹੀਦੀ ਹੈ।
ਮੰਤਰੀ ਜੀ, ਇੱਕ ਪ੍ਰੋਬਲਮ ਹੋਰ ਹੈ, ਲੋਕ ਨਾ ਉੱਥੇ ਖੜਦੇ ਨੇ, ਧੁੱਪ ਬਹੁਤ ਹੁੰਦੀ ਹੈ, ਬੱਚਿਆਂ ਨੂੰ ਪਾਣੀ ਪੀਣ ਦਾ ਜਾਂ ਬੈਠਣ ਦਾ ਕੋਈ ਸ਼ੈੱਡ ਨਹੀਂ ਹੈ, ਕੋਈ ਚੇਅਰਸ ਨਹੀਂ ਹੈਗੀਆਂ।
ਉਹ ਮੈਂ ਪਾਸ ਕਰਵਾਤਾ। ਬਹੁਤ ਜਲਦੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬਹੁਤ ਸੋਹਣਾ ਇੱਕ ਬੈਠਣ ਨੂੰ ਜਿਵੇਂ ਇੱਕ ਸ਼ੈੱਡ ਇਸ ਤਰੀਕੇ ਦਾ ਜਿਹੜਾ ਫੈਬਰੀਕੇਟਡ ਸ਼ੈੱਡ ਤੇ ਇੱਕ ਪਾਣੀ ਦਾ ਉੱਥੇ ਪ੍ਰੋਪਰ ਇੰਤਜ਼ਾਮ।
Thank you ਜੀ।
ਸਮੁੰਦਰ ਸਾਹਿਬ, ਇੱਕ ਜਿਹੜਾ ਸ਼ੌਚਾਲਿਆ, ਉੱਥੇ ਲੇਡੀਜ਼ ਨੂੰ ਇੱਕ ਬਾਥਰੂਮ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਉਹ।
ਸਰ, ਬਾਥਰੂਮ ਵਗੈਰਾ ਵੀ ਨਹੀਂ।
ਬਾਥਰੂਮ ਅਸੀਂ ਸਾਰੇ ਚੌਕਾਂ ਦੇ ਵਿੱਚ ਬਣਾਉਣ ਲੱਗੇ ਆ। ਜਿਹੜੇ ਸਾਡੇ ਚਾਰ ਮੇਨ ਚੌਂਕ ਨੇ, ਉਹਨਾਂ ਦਾ ਟੈਂਡਰ ਲੱਗ ਚੁੱਕੇ ਆ। PWD ਉਹਨੂੰ ਇਹ ਅਲਾਟ ਹੋ ਚੁੱਕਿਆ ਕੰਮ ਹੈ ਜਿਹੜਾ ਵਰਕ, ਤੇ ਬਹੁਤ ਜਲਦੀ ਤੁਸੀਂ ਆ 3-4 ਮਹੀਨੇ ਦੇ ਅੰਦਰ ਅੰਦਰ ਦੇਖੋਗੇ ਖੰਨੇ ਦੇ ਵਿੱਚ ਟੌਪ ਕੁਆਲਿਟੀ ਦੇ ਜਿਹੜੇ ਬਾਥਰੂਮ ਨੇ, ਸਾਰੇ ਚੌਂਕਾਂ ਦੇ ਵਿੱਚ ਅਤਿਆਧੁਨਿਕ ਕਿਸਮ ਦੇ ਬਾਥਰੂਮ ਬਣ।
ਸਰ, ਪਤਾ ਲੱਗਿਆ ਸੀ ਕਿ ਤੁਸੀਂ ਸਾਈਡਾਂ ਤੇ ਇੰਟਰਲੋਕਿੰਗ ਟਾਈਲਾਂ ਲਵਾ ਰਹੇ ਹੋ, ਬਹੁਤ ਵਧੀਆ ਪ੍ਰੋਜੈਕਟ ਹੈ, ਕੀ ਪਲੈਨਿੰਗ ਹੈ ਸਰ ਉਹਦੀ?
ਉਹਦੇ ਲਈ ਮੇਰੀ NHAI ਦੇ ਨਾਲ ਕਈ ਮੀਟਿੰਗਾਂ ਹੋ ਲਈਆਂ। ਮੀਟਿੰਗਾਂ ਹੋਣ ਤੋਂ ਬਾਅਦ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਉਹਨਾਂ ਨੇ ਇਕਰਾਰ ਕੀਤਾ ਕਿ ਅਸੀਂ ਜਿਹੜਾ ਇਹ ਪ੍ਰੋਜੈਕਟ ਹੈ ਦੋਨੇ ਪਾਸੇ interlocking wall to wall tile ਲਾਉਣ ਦਾ, ਇਹ ਅਸੀਂ ਜਲਦੀ ਉਹ ਸ਼ੁਰੂ ਕਰ ਦਾਂਗੇ। ਸੋ ਮੈਂ ਇਸ ਗੱਲ ਦੇ ਉੱਤੇ ਵਧਾਈ ਦਿੰਦਾ ਖੰਨਾ ਵਾਸੀਆਂ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਖੁਸ਼ਖਬਰੀ ਹੈ ਜਿਹੜੀ ਕਿਸੇ ਵੀ ਵਕਤ ਤੁਹਾਨੂੰ ਮਿਲ ਸਕਦੀ ਹੈ ਕਿ ਖੰਨੇ ਦੇ ਵਿੱਚ ਇੰਟਰਲੋਕਿੰਗ ਟਾਇਲ ਲੱਗਣ ਦਾ ਕੰਮ ਸਟਾਰਟ ਹੋ ਗਿਆ। ਉਹਦੇ ਨਾਲ ਡਸਟ ਫ੍ਰੀ Khanna ਤਾਂ ਹੋਊਗਾ ਹੀ ਹੋਊਗਾ, ਕਿਤੇ ਵੀ ਇੱਕ ਇੱਕ ਕਿਣਕਾ ਵੀ ਡਸਟ ਨਹੀਂ ਰਹੂਗੀ ਖੰਨੇ 'ਚ। ਪਲੱਸ ਜਿਹੜੀ ਇਹ ਪਾਰਕਿੰਗ ਦੀ ਐਡੀ ਵੱਡੀ ਸਮੱਸਿਆ ਹੈ, ਇਹ ਜਿਹੜੀ ਚਾਈਨਾ ਦੀ ਕੰਧ ਕਰਾ ਕੇ ਗਏ ਨੇ ਪੁਰਾਣੇ ਜਿਹੜੇ ਉਰੇ ਸੀਗੇ ਮੰਤਰੀ ਕਹਾਂਦੇ ਸੀ ਆਪਣੇ ਆਪ ਨੂੰ, ਇਹ ਪੁਰਾਣੇ ਲੀਡਰ ਕਰਾਉਂਦੇ ਸੀ, MP ਕਹਾਂਦੇ ਸੀ, ਆ ਸਾਹਮਣੇ ਗ੍ਰੇਟ ਵਾਲ ਆਫ ਚਾਈਨਾ ਤੁਸੀਂ ਦੇਖਦੇ ਹੋ ਐਡੀ ਕੰਧ। ਇਹ ਜਿਹੜੀ ਕੰਧ ਹੈ, ਇਹ ਕੰਧ ਕਰਕੇ ਜਿਹੜੀ ਸਾਨੂੰ ਪਾਰਕਿੰਗ ਦੀ ਐਡੀ, ਜਿਹਨੇ ਸਾਡੇ ਸ਼ਹਿਰ ਨੂੰ, ਸੋਹਣੇ ਸ਼ਹਿਰ ਨੂੰ, ਖੰਨੇ ਨੂੰ ਦੋ ਹਿੱਸਿਆਂ 'ਚ ਵੰਡਤਾ, ਇਹਨੂੰ ਵੀ ਅਸੀਂ ਯਾਨੀ ਕਿ ਇਹਦਾ ਵੀ ਅਸੀਂ ਪ੍ਰੋਸੀਜਰ ਅਡਾਪਟ ਕਰਕੇ ਇੱਕ ਤਾਂ ਇਹਦੀ ਪਾਰਕਿੰਗ ਦਾ ਇੰਤਜ਼ਾਮ ਕਰ ਰਹੇ ਹਾਂ, ਦੂਸਰਾ ਮੈਂ ਪੈਰਵਾਈ ਕਰੂੰਗਾ। ਪੈਰਵਾਈ ਕਰਕੇ ਮੇਰੀ ਗੱਲ ਚੱਲ ਰਹੀ ਹੈ। ਪ੍ਰਮਾਤਮਾ ਨੇ ਇਹ ਸੁੱਖ ਰੱਖੀ, ਹਲੇ ਮੈਂ ਕਮਿਟਮੈਂਟ ਨਹੀਂ ਕਰ ਸਕਦਾ, ਪਰ ਜੇ ਪ੍ਰਮਾਤਮਾ ਨੇ ਸੁੱਖ ਰੱਖੀ, ਇਹ ਜਿਹੜੀ ਕੰਧ ਨੁਮਾ ਜਿਹੜਾ ਪੁਲ ਬਣਿਆ, ਇਹਨੂੰ ਵੀ ਅਸੀਂ ਠੀਕ ਕਰਾਵਾਂਗੇ, ਇਹਨੂੰ ਵੀ ਪਿੱਲਰਾਂ ਤੇ ਬਣਾਉਣ ਲਈ ਅਸੀਂ ਉਪਰਾਲਾ ਕਰਾਂਗੇ।
ਧੰਨਵਾਦ ਸਰ, thank.